ਪਹਿਲੇ ਪਹਿਲੇ ਦਿਨ ਅਗਰ ਕਿਸੇ ਦਾ ਧਿਆਨ ਚਲਿਆ ਵੀ ਹੈ, ਲੰਬਾ ਨਹੀਂ ਹੋਵੇਗਾ। ਮੈਨੂੰ ਤੁਹਾਡੇ ਇੱਥੇ ਇਸ ਸ਼ਹਿਰ ਦੇ ਵਿੱਚ, ਇਸ ਸਰੀ ਦੇ ਵਿੱਚ ਵੀ ਪੰਜ ਚਾਰ ਸੱਜਣ ਤੇ ਐਸੇ ਮਿਲੇ ਨੇ, ਕਹਿੰਦੇ ਨੇ ਝਲਕਾਂ ਮਿਲੀਆਂ ਸਨ, ਹੁਣ ਕੋਈ ਨਹੀਂ, ਹੁਣ ਕੋਈ ਨਹੀਂ। ਕੁਝ ਖੇਡ ਬਣੀ ਸੀ, ਹੁਣ ਕੋਈ ਨਹੀਂ। ਇੱਕ ਦੋ ਬੀਬੀਆਂ ਨੇ ਵੀ ਇਸ ਤਰ੍ਹਾਂ ਕਿਹਾ ਔਰ ਮੈਂ ਭਰੋਸਾ ਕਰਦਾ ਜੋ ਕਹਿ ਰਹੇ ਸਨ ਠੀਕ ਸੀ। ਉਹਨਾਂ ਦਾ ਮਸਤਕ ਦੱਸਦਾ ਸੀ, ਉਹਨਾਂ ਦੇ ਕਹਿਣ ਦਾ ਢੰਗ ਦੱਸਦਾ ਸੀ, ਉਹਨਾਂ ਦੀ ਅੱਖਾਂ ਦੱਸਦੀਆਂ ਸਨ ਕੁਝ ਖੇਡ ਦੇਖੀ ਏ, ਗਵਾ ਬੈਠੇ ਨੇ। ਪਹਿਲੇ ਜਦ ਇਹ ਝਲਕ ਮਿਲਦੀ ਏ, ਉਸ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ। ਸਿਰਫ ਇੱਕ ਪ੍ਰਮਾਤਮਾ ਦਾ ਦੱਸਣਾ ਹੁੰਦਾ ਹੈ, ਖੇਡ ਇਹ ਹੈ, ਹੁਣ ਤੂੰ ਚੱਲ, ਹੁਣ ਤੂੰ ਮਿਹਨਤ ਕਰ।